ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆ। ਉਹਨਾਂ ਵਿੱਚੋਂ ਇੱਕ ਤਾਂ ਹੀਫਰ ਵੱਛੀ ਆ ਤੇ ਦੋ ਤੋਕੜਾਂ ਗਾਵਾਂ, ਤੋਕੜ ਗੱਬਣ ਗਾਵਾਂ ਨੇ ਤੇ ਇੱਕ ਤਾਜੀ ਸੂਈ ਆ ਬਾਈ।
ਤੋਕੜ ਗੱਬਣਾ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 81467 15312।
ਓਕੇ,
ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਬਾਈ ਵਧੀਆ, ਮਾਲਕ ਦੀ ਕਿਰਪਾ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ।
ਹਾਂ, ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ। ਤਪਾ ਆਪਾਂ ਨੂੰ ਰਹਿ ਜਾਂਦਾ 4 ਕਿਲੋਮੀਟਰ, ਪੱਖੋ ਕੈਂਚੀਆਂ 8 ਕਿਲੋਮੀਟਰ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਬਾਈ।
ਹਾਂ ਬਾਈ, 8699999138 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਤੇ ਅੱਜ ਫਿਰ ਚਾਰ ਪਸ਼ੂ ਆ ਬਾਈ।
ਚਾਰ ਪਸ਼ੂ ਆ ਬਾਈ, ਦੋ ਤੋਕੜਾਂ ਗੱਭਣਾਂਗੇ, ਟੌਪ ਕੋਕਾ ਪੀਸ।
ਠੀਕ ਆ,
ਇੱਕ ਆ ਬੈੜ ਬਾਈ ਮਹੀਨੇ ਦੀ ਸੂਈ ਵੀ ਆ, ਜਮਾ ਸਹੀ ਮਹੀਨੇ ਤੋਂ ਘੱਟ ਆ ਬਾਈ ਦੇਣਾ।
ਇੱਕ ਮਹੀਨਾ ਹੋ ਗਿਆ ਸੂਈ ਨੂੰ। ਠੀਕ ਆ।
ਹਾਂ, ਬੱਚਾ ਬਾਈ ਇਹਦਾ ਮਰ ਗਿਆ, ਬੱਸੀ ਬੈੜ ਦੁੱਧ ਦੱਧ ਨੂੰ ਬਹੁਤ ਖਰੀ ਆ।
ਬੱਚਾ ਬੱਸੀ ਸੀਗੀ।
ਬੱਸੀ ਸੀ ਬਾਈ, ਬੱਸੀ ਮਰ ਗਈ ਇਹਦੀ।
ਠੀਕ ਆ,
ਹਾਂ, ਗੰਢਾਂ ਦਾ ਟੀਕਾ ਟੂਕਾ ਲਵਾਇਆ ਨਹੀਂ, ਪਤਾ ਨੀ ਕੀ ਚੱਕਰ, ਮਰ ਗਈ ਬੱਸੀ।
ਤੇ ਕਿੰਨਾ ਦੁੱਧ ਆ ਬਾਈ?
ਦੁੱਧ ਬਾਈ 14 ਕਿਲੋ ਐਨ ਕੰਡੇ ਵਾਲਾ, ਆਪਣੇ ਘਰੇ 4 ਟਾਈਮ ਚੋ ਕੇ ਲੈ ਜਾਵੇ ਅਗਲਾ, ਜਮਾ ਪੂਰੀ ਫੁੱਲ ਤਸੱਲੀ ਕਰਕੇ ਲੈ ਜਾਵੇ।
ਠੀਕ ਆ, ਵੀ ਆਪਦੀ। ਠੀਕ ਆ,
ਜਮਾ ਚੋਈ ਆਈ ਚੋਈ, ਬਾਕੀ ਦਿਖਾ ਦਿਓ ਥਣ ਲੇਵਾ।
ਮੈਂ ਕਹਿਣਾ ਬਾਈ ਕਿਆ ਬਾਤਾਂ, ਲੇਵਾ ਚੈੱਕ ਕਰ ਲਓ, ਫੇਰ ਵਾਲਾ ਲੇਵਾ।
ਦੁੱਧ ਬਾਈ ਸੰਭਾਈ ਵਾਲੇ ਬੰਦੇ ਕੋਲੇ ਵਗ ਗਈ, 20 ਲੀਟਰ ਦੁੱਧ ਬੈੜ ਪਾਊ ਆਰਾਮ ਨਾਲ।
ਠੀਕ ਆ, ਬਾਕੀ ਬਾਈ ਥਣ ਚੈੱਕ ਕਰ ਲਓ, ਕਿਆ ਬਾਤਾਂ, ਮੁੱਠੀ ਵਾਲਾ ਥਣ ਆ।
ਹਾਂ, ਕਿਆ ਬਾਤ ਆ ਬਾਈ ਥਣ ਲੇਵਾ, ਬਾਕੀ ਕੱਦ ਕੁੱਦ ਵੀ ਦਿਖਾ ਦੇ ਲੈ।
ਮੈਂ ਕਹਿਣਾ ਬਾਈ ਕਿਆ ਬਾਤਾਂ, ਬਾਈ ਦੇ ਨਾ ਐ ਮੰਨ ਲਓ ਬਰੋਬਰ ਜਾਂਦੀ ਆ ਬਾਈ, ਹਨਾ।
5.5 ਫੁੱਟ ਕੱਦ ਹੋਊ ਬਾਈ ਬੈੜ ਦਾ, ਲੰਮੀ ਲੰਮੀ ਬਥੇਰੀ ਆ।
ਸਹੀ ਗੱਲ ਆ ਬਾਈ ਦੇ ਜਮਾ ਬਾਈ।
ਦੁੱਧ ਤਾਂ ਬਾਈ 15-16 ਕਿਲੋ ਤੇ ਸੀ ਮੇਰੇ ਕੋਲੇ, ਇਹਨੇ ਜੀ ਨਹੀਂ ਲਾਇਆ। ਕਹਿ ਇੱਕ ਤਾਂ ਬੱਸੀ ਮਰ ਗਈ ਮੌਕੇ ਤੇ, ਇੱਕ ਓਪਰਾ ਥਾਂ ਹੋ ਗਿਆ, ਤਾਂ ਕਰਕੇ ਦੁੱਧ ਘਟ ਗਈ। 14 ਲੀਟਰ ਦਾ ਫਿਰ ਵੀ ਐਨ ਕੰਡੇ ਵਾਲਾ ਹੋਊ ਬਾਈ ਹੁਣ।
ਠੀਕ ਆ ਬਾਈ, ਤੋਰ ਦੇ ਬਾਹਰ ਨੂੰ ਮਾੜੀ ਜੀ।
ਹਾਂ,
ਚਮਕ ਬਾਈ ਚੈੱਕ ਕਰ ਲਓ, ਬਾਹਰ ਚ ਸਨੱਖ ਪੁਣਾ ਚੈੱਕ ਕਰ ਲਓ, ਲੇਵਾ ਤਾਂ ਮੈਂ ਕਹਿਣਾ ਕਿਆ ਬਾਤਾਂ।
ਬਹੁਤ ਚੰਗੀ ਬੈੜ ਆ ਬਾਈ, ਕੱਦ ਮੂਹਰੇ ਸਾਹਮਣੇ 1.5 ਲੱਖ ਰੁਪਏ ਦੀ ਬੈੜ ਇੰਨੀ ਚੰਗੀ ਆ।
ਫਿਕਸ ਹਵਾਨਾ ਰੱਖਦੀ ਆ ਕਰਮ ਵਾਲੀ, ਕੋਈ ਟੁੱਟ ਮੇ ਲੇਵੇ ਵਾਲੀ ਨਹੀਂ ਕਿ ਨਹੀਂ ਬਾਈ।
ਬਹੁਤ ਸੋਹਣਾ ਬਾਈ, ਪੂਰਾ ਟੌਪ ਦਾ ਬਾਈ, ਤੇ ਠੰਡੀ ਇੰਨੀ ਆ ਲੈ, ਰੱਸਾ ਛੱਡਤਾ ਲੈ,
ਕਿਆ ਬਾਤਾਂ ਬਾਈ, ਠੰਡੀ ਸੀਲ ਚੈੱਕ ਕਰ ਲਓ, ਕੋਈ ਚੱਕਰ ਹੀ ਨਹੀਂ, ਕਰਮ ਵਾਲੀ ਮੌਜ ਨਾਲ ਖੜੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲੋ ਨਾ।
ਇੰਨੀ ਠੰਡੀ ਆ ਲੈ, ਆਪਾਂ ਉੱਤੇ ਛੱਡਤਾ ਰੱਸਾ ਦਿਖਾ ਦੇ, ਇੰਨੀ ਜ਼ਿਆਦਾ ਠੰਡੀ ਆ
ਸਹੀ ਗੱਲ ਆ ਬਾਈ, ਮੌਜ ਨਾਲ ਖੜੀ ਆ ਕਰਮ ਵਾਲੀ ਨੂੰ ਕੋਈ ਚੱਕਰ ਹੀ ਨਹੀਂ। ਬਾਕੀ ਦੁੱਧ ਚਵਾਈ ਚ ਤੁਹਾਡੇ ਮੂਹਰੇ ਆਈ ਜਾਣਾ ਕਿ ਨਹੀਂ ਬਾਈ।
ਬਾਈ, ਮੂਹਰੇ ਆ ਜਾਣਾ। ਹਾਂ ਹਾਂ, ਬਾਕੀ ਰੇਟ ਵੀ ਆਪਾਂ ਜਾਇਜ਼ ਬੱਸੀਆਂ ਵਾਲਾ ਹੀ ਕਰਾਂਗੇ।
ਖੜਦੇ ਨੀ ਚੈੱਕ ਕਰ ਲਓ। ਠੀਕ ਆ, ਰੋਕ ਦੇ ਮਾੜਾ ਫੇਸ ਫੂਸ ਚੈੱਕ ਕਰਾਂ ਦੇਖੇ।
ਲੈ ਦਿਖਾ ਦੇ ਫੇਸ,
ਲੈ ਬਾਈ ਕਿਆ ਬਾਤਾਂ, ਫੇਸ ਚੈੱਕ ਕਰ ਲਓ। ਮੈਂ ਕਹਿਣਾ ਬਾਈ ਰੇਲ ਗੱਡੀ ਦੇ ਇੰਜਨ ਜਿੱਡੀ ਬਹਿੜ ਆ ਹਨਾ।
ਜਮਾ ਰੇਲ ਗੱਡੀ ਦੇ ਡੱਬੇ ਜਿੱਡੀ ਆ ਬਈ, ਕਹਿਣ ਦੇ ਹਿਸਾਬ ਨਾਲ।
ਸਹੀ ਗੱਲ ਆ ਬਾਈ। ਲੈ ਸੁਨੱਖ ਪੁਣਾ ਨਾ ਬੈੜ ਚ ਫੁੱਲ ਆ, ਇਹ ਨਹੀਂ ਹੈਗਾ ਵੀ ਲਿੱਸੀ ਲਾਵੀਂ ਜਾਂ ਚਮਕ ਚਮਕ ਫੁੱਲ ਆ ਹਨਾ ਬਾਈ।
ਹਾਂ, ਬਹੁਤ ਚੰਗੀ ਆ ਬਈ ਬੈੜ, ਬਾਕੀ ਬਰੀਕੀ ਬਹੁਤ ਆ ਬੈੜ ਚ ਬਾਈ।
ਤੇ ਧਾਰ ਕਿਵੇਂ ਆ ਜੱਗਿਆ?
ਮੈਂ ਕਿਹਾ ਇੱਕ ਨੰਬਰ, ਕਿਆ ਬਾਤ ਆ।
ਠੀਕ ਆ ਬਾਈ, ਤੇ ਕੀ ਮੁੱਲ ਰਹੂ ਫਿਰ?
ਹਾਂ ਬਾਈ, ਮੁੱਲ ਬਸ ਜਾਇਜ਼ ਇਹਦਾ, ਲੈਣ ਦੇਣ 45,000 ਰੁਪਈਆ।
45,000।
ਹਾਂ ਬਾਈ, ਜਮਾ ਜਾਇਜ਼, ਕੋਈ ਗੱਲ ਨਹੀਂ, ਮਾਨ ਤਾਨ ਕਰ ਦਾਂਗੇ, ਜਾਇਜ਼ ਰੇਟ ਹੀ ਆ ਬਾਈ ਜਮਾ।
ਤੇ ਮਾਨਤਾਨ ਹੋ ਜੂ ਬਾਈ ਮੌਕੇ ਤੇ। ਠੀਕ ਆ, ਇੱਕ ਵਾਰੀ ਬਾਈ ਆਪਾਂ ਥਣ ਫੇਰ ਤੋਂ ਚੈੱਕ ਕਰਾਉਣਾ। ਮੈਂ ਕਹਿਣਾ ਕਿਆ ਬਾਤਾਂ, ਬਹੁਤ ਸੋਹਣਾ ਥਣ ਲੱਗਿਆ, ਮੁੱਠੀ ਵਾਲਾ ਥਣ ਆ, ਦੁੱਧ ਵਾਲੀ ਨਾੜ ਚੈੱਕ ਕਰ ਲਓ, ਕਿਆ ਬਾਤਾਂ, ਬਹੁਤ ਚੰਗੀ ਲੱਗੀ ਆ।
ਬਾਕੀ ਬਾਈ ਠੰਡੀ ਬਹੁਤ ਆ ਲੈ,
ਸਹੀ ਗੱਲ ਹੈ।
ਠੰਡੀ ਠੰਡੀ ਬਹੁਤ ਆ ਬੈੜ।
ਥਣ ਚੈੱਕ ਕਰ ਲਓ, ਕੱਲਾ ਕੱਲਾ ਚਮਕਦਾ ਥਣ ਨਾ।
ਹਾਂਜੀ ਹਾਂ।
ਤੇ ਅੱਗੇ ਬਾਈ 2 ਨੰਬਰ ਤੇ।
ਇਹ ਬਾਈ ਜਰਸੀ ਆ, ਦੂਜਾ ਸੂਆ ਓਰੀਜਨਲ ਸੂਈ ਵੀ ਆ, 2.5 ਮਹੀਨਿਆਂ ਦੀ ਚੈੱਕ ਪਾਸ ਆ ਬਾਈ ਇਹ।
2.5 ਮਹੀਨਿਆਂ ਦੀ।
2.5 ਮਹੀਨਿਆਂ ਦੀ ਬਾਈ।
ਤੇ ਜੇ ਕੋਈ ਵੀਰ ਆਪਦੀ ਤਸੱਲੀ ਕਰਨੀ।
ਬਾਈ ਕਰਾ ਕੇ ਲੈ ਜਾਵੇ, 11/12/2024 ਦੀ ਇਹ ਗੱਭਣ ਹੋਈ ਵੀ ਆ।
ਠੀਕ ਆ।
ਆ 11 ਨੂੰ 3 ਦੀ ਹੋ ਜੂ ਬਾਈ।
ਠੀਕ ਆ ਬਾਈ।
ਆਪਦਾ ਡਾਕਟਰ ਨਾਲ ਲਿਆ ਕੇ ਚਬਾਈ ਕਰਕੇ ਫੇਰ ਲੈ ਜਾਵੇ, 9 ਲੀਟਰ ਦੁੱਧ ਐਨ ਕੰਡੇ ਵਾਲਾ ਬਾਈ।
ਠੀਕ ਆ।
ਲੈ
9 ਲੀਟਰ ਕੰਡੇ ਵਾਲਾ ਬਾਈ ਕਹਿੰਦਾ ਦੁੱਧ ਹਾਜ਼ਰ ਆ, ਬਾਕੀ ਤੁਹਾਡੇ ਮੂਹਰੇ ਆਇਆ ਨਾ।
ਬਾਈ, ਦੁੱਧ ਤਾਂ 10-11 ਲੀਟਰ ਸੀ ਬੱਸੀ ਉਹਨਾਂ ਨੇ ਆਪਾਂ ਨੂੰ ਦਿੱਤੀ ਨਹੀਂ, ਆਪਾਂ 9 ਕਹਿ ਕੇ ਦੇਣੀ ਆ, ਪਰ ਠੰਡੀ ਠੰਡੀ ਇੰਨੀ ਆ, ਦਿਖਾ ਦੇ ਥਣ ਸੁਣ ਨੇੜਿਓਂ।
ਠੀਕ ਆ। ਮੈਂ ਕਹਿਣਾ ਕਿਆ ਬਾਤਾਂ ਬਾਈ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਕਿਆ ਬਾਤਾਂ, ਬਹੁਤ ਸੋਹਣਾ ਥਣ।
ਬਾਕੀ ਬਾਈ ਜਮਾ ਰੀਜਨਲ ਪੰਜਾਬ ਵਾਲੀ ਆ, ਫੁੱਲ ਵੱਡੇ ਕੱਦ ਦੀ ਆ।
ਹੂੰ
ਜਿੰਨਾ ਯਾਨੀ ਕਿ ਜਰਸੀ ਦਾ ਕੱਦ ਆ, ਉਦੋਂ ਵੀ ਵੱਡਾ ਕੱਦ ਆ, ਜਮਾ ਫੁੱਲ ਅਮਰੀਕਨਾਂ ਦੇ ਬਰੋਬਰ ਆਉਂਦੀ ਆ ਬਾਈ।
ਹੂੰ
ਦਿਖਾ ਦੇ ਮਗਰੋਂ ਮਗਰੋਂ ਲੇਵਾ ਲੈ, ਜਮਾ ਬਾਈ HF ਜਿੱਡਾ ਕੱਦ ਆ,
HF ਜਿੱਡਾ ਕੱਦ ਆ ਹਨਾ। ਲੇਵਾ ਚੈੱਕ ਕਰ ਲਓ ਬਾਈ, ਕਿਆ ਬਾਤ ਆ, ਫੀਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਪੂਰੀ ਥਣ ਲੇਵਾ।
ਬਾਹਲਾ ਸੋਹਣਾ ਲੇਵਾ ਬਾਈ।
ਤੇ ਚਵਾਈ ਚਵੂਈ ਕਿਵੇਂ ਆ ਬਾਈ?
ਬਾਈ ਮੈਂ ਕਿਹਾ ਇੱਕ ਨੰਬਰ ਆ ਯਾਰ, ਭਾਵੇਂ ਦੀ ਹੱਥ ਵੀ ਨਾ ਲਾਵੇ ਕੋਈ ਹੋਰ, ਦੱਸ ਇੰਨੀ ਚੰਗੀ ਚਵਾਈ ਆ।
ਠੀਕ ਆ।
ਹਾਂ
ਖੋਲ ਦੇ ਇਹਨੂੰ ਵੀ ਬਾਹਰ ਨੂੰ ਤੋਰ ਦੇ ਬਾਈ, ਚਮਕ ਚੈੱਕ ਕਰ ਲਓ ਬੈੜ ਤੇ ਫੇਸ ਚੈੱਕ ਕਰ ਲਓ, ਕਿਆ ਬਾਤ ਆ ਹਨਾ। ਫੇਸ ਫੂਸ ਬਾਈ ਬਹੁਤ ਪਿਆਰਾ, ਬਾਕੀ ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਲੱਗੀ ਆ।
ਬਹੁਤ ਚੰਗੀ ਆ ਬਾਈ, ਬਾਹਲੀ ਸੋਹਣੀ ਬੈੜ ਆ,
ਤੇ ਤੋਰਾ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤ ਆ, ਤੋਰਾ ਬਹੁਤ ਸੋਹਣਾ ਹਨਾ।
ਬਹੁਤ ਸੋਹਣਾ ਬਾਈ,
ਬਾਕੀ ਥਣ ਚੈੱਕ ਕਰ ਲਓ ਬਾਈ, ਕੱਲਾ ਕੱਲਾ ਪਿਆਗਾ, ਪੀੜੀ ਦੇ ਪਾਵੇ ਵਰਗਾ ਥਣ ਹਨਾ।
ਬਹੁਤ ਚੰਗਾ ਥਣ ਬਾਈ, ਬੈੜ ਵੀ ਬਹੁਤ ਚੰਗੀ ਆ।
ਲੈ ਬਾਈ ਫੇਸ 2.5 ਮਹੀਨਿਆਂ ਦੀ ਬਾਈ ਚੈੱਕ ਪਾਸ ਆ, 9 ਲੀਟਰ ਦੁੱਧ ਆ ਹਨਾ।
ਚੈੱਕ ਪਾਸ ਬਾਈ ਜਮਾ 9 ਲੀਟਰ ਬਾਈ ਜਮਾ ਮਿਣ ਕੇ ਲਿਜਾਣਾ।
ਠੀਕ ਆ।
ਹਾਂ ਜਾਇਜ਼ ਬਾਈ, ਰੇਟ ਜਿੰਨਾ ਮਰਜ਼ੀ ਕਰਾ ਲਾ, 38,000 ਰੁਪਏ ਦੀ ਬਸ ਜੱਸ ਨੂੰ ਹੋ ਜੂ।
ਤੇ ਕੀ ਮੁੱਲ ਆ ਫਿਰ ਜੱਗਿਆ? ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਾ, 38,000।
ਹਾਂ ਬਾਈ ਜਮਾ ਜਾਇਜ਼।
ਠੀਕ ਆ।
ਮੂਹਰੇ ਬੈਠ ਬਾਈ ਸੇਵਾ ਵਾਲੇ ਬੰਦੇ ਕੋਲੇ ਬਾਗੀ, ਅੱਬਲ ਦਾ ਅਗਲੇ ਨੇ ਵੇਚਣ ਵੀ ਨਹੀਂ, ਨਹੀਂ 70-75,000 ਦੀ ਬੈਠ ਜਿਹਨੂੰ ਮਰਜ਼ੀ ਦੇ ਦੇ ਕੋਈ।
ਠੀਕ ਆ ਬਾਈ।
ਹਾਂ
ਅੱਗੇ ਬਾਈ 3 ਨੰਬਰ ਤੇ।
ਇਹ ਵੀ ਬਾਈ ਕੋਕਾ ਪੀਸਾ, 5 ਮਹੀਨੇ ਦੀ ਗੱਭਣਾ, 7 ਲੀਟਰ ਦੁੱਧ ਆ ਬਾਈ, ਪਹਿਲਣ ਬੈੜ ਆ, ਦੂਜੇ ਸੂਏ ਵਾਸਤੇ ਗੱਭਣਾ 5 ਮਹੀਨੇ ਦੀ ਬਾਈ।
ਠੀਕ ਆ। ਠੀਕ ਆ।
ਹਾਂ
ਬਾਕੀ ਦੁੱਧ ਜਦੋਂ ਦੋ ਟਾਈਮ ਬਾਈ ਚਵਾਈ ਕੀਤੀ ਅਗਲੇ ਦੇ ਸਾਹਮਣੇ ਆਇਆ ਨਾ।
ਮੈਂ ਕਿਹਾ ਬਾਈ ਕੋਈ ਚੱਕਰ ਹੀ ਨਹੀਂ, ਜਿੰਨਾ ਚਿਰ ਉਹ ਗੇਟ ਦੇ ਅੰਦਰ ਆ ਪੂਰੀ ਫੁੱਲ ਅਗਲਾ ਤਸੱਲੀ ਕਰੇ, ਜਦੋਂ ਗੇਟੋਂ ਬਾਹਰ ਆ ਭਾਵਾਂ ਦੀ ਕੁਛ ਵੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਕਿਸੇ ਪਸ਼ੂ ਦੀ ਵੀ।
ਠੀਕ ਆ ਬਾਈ।
ਤਾਂ ਆਪਾਂ ਹੀ ਬਈ ਲਿਆਉਣੇ ਆ ਹਨਾ, ਰੱਬ ਨਾ ਕਰੇ ਹੁਣ ਮੈਂ ਮੈਂਸ ਲਿਆਇਆ ਸੀ, ਆਉਣ ਸਾਰ ਮਰ ਗਈ, ਇਹ ਕੋਈ ਪਤਾ ਨਹੀਂ ਹੁੰਦਾ ਕਿਸਮਤ ਦਾ ਵੀ ਜਿਹਨੂੰ 2-2 ਰੁਪਏ ਦੇਣੇ ਆ, ਕੋਈ ਨਫਾ ਨੁਕਸਾਨ ਹੁੰਦਾ ਹੀ ਰਹਿੰਦਾ।
ਠੀਕ ਆ।
ਚਲੋ ਬਾਕੀ ਕਾਹਨੂੰ ਕਰਨ ਕਰਮ ਵਾਲੀਆਂ,
ਬਾਕੀ ਥਣ ਇਹਦਾ ਵੀ ਚੈੱਕ ਕਰਾਉਂਦੇ ਆ ਬਾਈ, ਥਣ ਇਹਦੇ ਵੀ ਕਿਆ ਬਾਤ ਆ, ਲੱਗਿਆ ਮੁੱਠੀ ਵਾਲਾ ਥਣ।
ਤਸੱਲੀ ਕਰਕੇ ਲਿਜਾਵੇ ਬਈ ਅਗਲਾ। ਮੈਂ ਕਿਹਾ ਬਾਈ ਬੈੜ ਬੱਚੀ ਵੀ ਕਿਆ ਬਾਤ ਆ, ਦੇਖ ਲੈ ਪੂਰੇ 5 ਮਹੀਨੇ ਦੀ ਗੱਭਣਾ ਬਈ, ਇਹ ਬਸ ਇਹਨੂੰ ਲੱਗ ਜੂਗਾ 1-2 ਦਿਨਾਂ ਤੱਕ।
ਸਹੀ ਗੱਲ ਆ। ਠੀਕ ਆ ਬਾਈ।
ਹਾਂ
ਤੋਰ ਦੇ ਬਾਹਰ ਨੂੰ ਬਾਈ, ਫੇਸ ਚੈੱਕ ਕਰ ਲਓ, ਕਿਆ ਬਾਤਾਂ ਬਾਈ, ਚਮਕ ਚੈੱਕ ਕਰ ਲਓ, ਪ੍ਰਿੰਟ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤਾਂ। ਸਨੱਖ ਪੁਣਾ ਨਾ ਜੇ ਗੱਲ ਕਰੀਏ,
ਬਾਹਲੀ ਸੋਹਣੀ ਬੈੜ ਆ, ਨਜਾਇਜ਼ ਚੰਗੀ ਆ।
ਸਨੱਖ ਪੁਣਾ ਬਾਈ ਬੱਸੀ ਚ ਫੁੱਲ ਆ। ਤੇ ਜੇ ਬਾਈ ਕੋਈ ਆਪਦੀ ਤਸੱਲੀ ਕਰਾਉਣੀ ਚਾਹੁੰਦਾ ਹੋਵੇ।
ਹਾਂ ਹਾਂ ਬਈ ਡਾਕਟਰ ਉਹਦਾ ਨਾਲ ਲਿਆਵੇ ਅਗਲਾ, ਕੋਈ ਚੱਕਰ ਹੀ ਨਹੀਂ।
ਠੀਕ ਆ।
ਹਾਂ ਹਾਂ ਹੱਕ ਬਣਦਾ ਵੀ ਅਗਲੇ ਨੇ ਪੈਸੇ ਲਾਉਣੇ ਆ, ਹੱਕ ਬਣਦਾ, ਆਪਾਂ ਵੀ ਕਰਾ ਕੇ ਲਿਆਉਣੇ ਆ।
ਫੇਸ ਚੈੱਕ ਕਰ ਲਓ, ਬੜਾ ਮੈਂ ਆਖਣਾ ਕਿਆ ਬਾਤਾਂ ਬਾਈ, ਚਮਕ ਬਹੁਤ ਆ ਯਾਰ ਹਨਾ।
ਬਾਈ ਬੱਸੀ ਬਹੁਤ ਚੰਗੀ ਆ।
ਲੈ ਲੇਵਾ ਚੈੱਕ ਕਰ ਲਓ, ਕਿਆ ਬਾਤਾਂ, ਥਣ ਚੈੱਕ ਕਰ ਲਓ,
ਲੈ ਫੇਸ ਫੂਸ ਦਿਖਾ ਦੇ।
ਕਿਵੇਂ ਆ ਬਾਈ?
ਮੈਂ ਕਿਹਾ ਇੱਕ ਨੰਬਰ ਆ ਬਾਈ ਚਬਾਈ ਚਬੂਈ, ਸੀਲ ਠੰਡੀ ਦਾ ਕੋਈ ਲੇਖਾ ਨਹੀਂ।
ਠੀਕ ਆ।
ਕਿਸੇ ਪਾਸੇ ਵੱਛੀ ਹੱਥ ਨਹੀਂ ਧਰਾਉਂਦੀ ਬਾਈ। ਦਿਖਾ ਦੇ।
ਕੀ ਮੁੱਲ ਆ ਫਿਰ ਜੱਗਿਆ ਇਹਦਾ?
ਬਾਈ ਮੁੱਲ ਕਰਾਉਣ ਨੂੰ ਭਾਵੇਂ 50 ਕਰਾ ਲਾ, 45,000 ਦੀ ਦੇਣੀ ਆ ਬਸ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਚਾਹੇ 50 ਕਰਾ ਲਾ, 45,000।
45,000 ਦੀ ਦੇਣੀ ਆ ਬਾਈ ਜਮਾ ਜੱਸ ਨੂੰ ਜਾਇਜ਼ ਰੇਟ ਹੀ ਆ ਜਮਾ।
ਠੀਕ ਆ ਬਾਈ, ਬਾਈ ਕਹਿੰਦਾ ਜੈਸ ਨੋ ਆ ਬਾਈ, ਦੇਣੀ ਹੈਗੀ ਤੇ ਥੋੜਾ ਘਣਾ ਮਾਣ ਤਾਣ ਹੋ ਜੂ।
ਕੋਈ ਗੱਲ ਨਹੀਂ, ਛੋੜ ਛੱਪਾ ਹੋਊ ਬਾਈ ਬਸ ਇਹ ਚੋਂ।
ਠੀਕ ਆ।
ਹਾਂ।
ਛੋੜ ਛੱਪਾ ਬਾਈ ਕਹਿੰਦਾ ਮੌਕੇ ਤੇ ਜ਼ਰੂਰ ਹੋ ਜੂ। ਬਾਕੀ ਥਣ ਬਹੁਤ ਚੰਗਾ ਲੱਗਿਆ ਬਾਈ, ਮੁੱਠੀ ਵਾਲਾ ਥਣ ਆ।
ਠੰਡੀ ਬਹੁਤ ਆ ਬਾਈ ਲੈ।
ਚੈੱਕ ਕਰ ਲਓ ਲੈ ਫੁੱਲ। ਅੱਗੇ ਬਾਈ ਅਖੀਰਲਾ ਬੱਚਾ ਜਮਾ।
ਇਹ ਵੱਛੀ ਆ ਬਾਈ, 8-9 ਮਹੀਨੇ ਦੀ ਉਮਰ ਹੈ ਇਹਦੀ ਵੱਛੀ ਦੀ।
ਠੀਕ ਆ।
ਥਣ ਥੁਣ ਦਿਖਾ ਦੇ ਆ ਜਾ।
ਥਣ ਚੈੱਕ ਕਰਾ ਦਿੰਦੇ ਆ ਬਾਈ।
ਬੋਦੀ ਬਾਦੀ ਵੱਛੀ ਦੇ ਬੱਚੇ ਦੀ ਬਹੁਤ ਸੋਹਣੀ ਆ।
ਮੈਂ ਕਹਿਣਾ ਕਿਆ ਬਾਤ ਆ ਬਾਈ, ਥਣ ਬਹੁਤ ਚੰਗਾ।
ਬਹੁਤ ਚੰਗਾ ਬਾਈ ਆ। ਫੇਸ ਦਿਖਾ ਦੇ, ਫੇਸ ਦਿਖਾ ਇੱਧਰ ਲੈ ਕੇ।
ਫੇਸ ਵੀ ਕਿਆ ਬਾਤ ਆ।
ਫੇਸ ਕਿਆ ਬਾਤ ਆ ਦੇਖ।
ਚੰਗੀ ਸਮਾਈ ਹੋ ਗਈ, ਬਹੁਤ ਚੰਗਾ ਬਣੂ।
ਬਾਈ 4-5 ਮਹੀਨੇ ਚ ਬਣਨ ਵਾਲੀ ਆ, ਦੇਖ ਲੈ। ਇੱਕ ਇਹਦੇ ਮਾੜਾ ਜਿਹਾ ਇੱਕ ਇੱਧਰਲੀ ਸਾਈਡ ਮੌਕਾ ਤਾਂ ਹੈਗਾ ਗਾ।
ਠੀਕ ਆ।
ਉਹ ਤੇ ਬਲੱਡ ਦਾ ਟੀਕਾ ਲਵਾਤਾ, ਕੋਈ ਵਹਿਮ ਨਹੀਂ ਦਾ, ਕੋਈ ਚੱਕਰ ਨਹੀਂ। ਦਿਖਾ ਦੇ ਉਰੇ ਮਾੜਾ ਜਿਹਾ।
ਇੱਕ ਮਿੰਟ ਬਾਈ।
ਸੁੱਕ ਗਿਆ ਹੁਣ ਤਾਂ ਇਹ, ਆ ਦੇਖ।
ਹਾਂ, ਇੱਕ ਮੌਕਾ।
ਹਾਂ, ਇਹਦਾ ਕੋਈ ਚੱਕਰ ਨਹੀਂਗਾ ਦੇਖ। ਇਹਦੀ ਕੋਈ ਇਹੋ ਜਿਹੀ ਵਹਿਮ ਵਾਲੀ ਗੱਲ ਨਹੀਂਗੀ।
ਠੀਕ ਆ ਬਾਈ।
ਬਸ ਰੇਟ ਆਪਾਂ ਇਹ 5000 ਦੀ ਦੇ ਦਾਂਗੇ ਵੱਛੀ।
ਠੀਕ ਆ।
ਕਿਆ ਬਾਤ ਹੈ, ਬੱਚਾ ਬਹੁਤ ਚੰਗਾ ਬਈ, ਜਿਹਨੇ ਸਾਂਭਣਾਗਾ ਨਾ, ਬਣਨ ਵਾਲਾ, ਇੰਨੇ ਪੈਸਿਆਂ ਦਾ ਕੁਝ ਵੀ ਨਹੀਂ ਆਉਂਦਾ।
ਤੋਰਾ ਚੈੱਕ ਕਰ ਲਓ ਬਾਈ ਵੱਛੀ ਦਾ, ਇੱਕ ਨੰਬਰ ਆ। ਬਾਕੀ ਚੌੜੀ ਚੂੜੀ ਚੈੱਕ ਕਰ ਲਓ, ਪਿੱਛੇ ਤੋਂ ਫੁੱਲ ਆ, ਸਨੱਖ ਪਾਉਣਾ ਨਾ ਵੱਛੀ ਚ ਫੁੱਲ ਆ। ਮੁੱਲ ਹੈਗਾ 5000।
5000 ਬਈ ਜਮਾ ਜਾਇਜ਼।
ਹੋ ਜੂ।
ਕੋਈ ਗੱਲ ਨਹੀਂ, ਮਾਣ ਤਾਣ ਕਰਦਾ।
ਠੀਕ ਆ, 5000 ਰੁਪਏ ਬਾਈ ਕਹਿੰਦਾ ਮੁੱਲ ਆ, ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜੂ। ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਕੀ ਦੇ ਕਰਮ ਵਾਲੀ ਦੇ ਥਣ ਲੱਗੇ ਪਏ ਆ। ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।